ਮੈਂ ਤੇਰੇ ਸਾਹਮਣੇ ਹੀ ਰੋਟੀ ਖਾਵਾਂਗਾ। ਉਹ ਲਾਈ ਕਿਹੜੇ ਫਿਕਰਾਂ ਨੂੰ ਬੇਬੇ ਫਿਰਦੀ, ਲਾਈ ਕਿਹੜੇ ਫਿਕਰਾਂ ਨੂੰ ਬੇਬੇ ਫਿਰਦੀ, ਜਿਹੜਾ ਬੋਲਦੀ ਐ ਦਿਲ ਹੌਲਾ ਕਰਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਇੱਕ ਗਾਣਾ ਆਇਆ ਸੀ ਬੇਬੇ, ਤੇ ਉਹ ਤੁਹਾਡੇ ਰੂਬਰੂ ਕਰ ਰਹੇ ਆ, ਦੱਸਿਓ ਕਿਵੇਂ ਲੱਗਾ। ਠੀਕ ਹੈ ਜੀ। ਹੂੰ ਐਵੇਂ ਕਾਹਨੂੰ ਢਾਈ ਜਾਵੇਂ ਢੇਰੀਆਂ, ਗੇੜਾ ਇਸ ਵਾਰ ਛੇਤੀ ਲਾਵਾਂਗਾ। ਅੱਜ ਰਾਤੀ ਵੀਡੀਓ ਕਾਲ ਤੇ ਮੈਂ ਤੇਰੇ ਸਾਹਮਣੇ ਹੀ ਰੋਟੀ ਖਾਵਾਂਗਾ। ਉਹ ਲਾਈ ਕਿਹੜੇ ਫਿਕਰਾਂ ਨੂੰ ਬੇਬੇ ਫਿਰਦੀ, ਲਾਈ ਕਿਹੜੇ ਫਿਕਰਾਂ ਨੂੰ ਬੇਬੇ ਫਿਰਦੀ, ਜਿਹੜਾ ਬੋਲਦੀ ਐ ਦਿਲ ਹੌਲਾ ਕਰਕੇ। ਤਗੜਾ ਰੱਖੀਦਾ ਦਿਲ ਬੇਬੇ ਨੀ, ਜਦੋਂ ਪੁੱਤ ਪਰਦੇਸ ਹੁੰਦੇ ਵਸਦੇ। ਤਗੜਾ ਰੱਖੀਦਾ ਦਿਲ ਬੇਬੇ ਨੀ, ਜਦੋਂ ਪੁੱਤ ਪਰਦੇਸ ਹੁੰਦੇ ਵਸਦੇ। ਦਿਲ ਦੀ ਜੇ ਬੁੱਝੀ ਬੈਠੀ ਅੰਮੀਏ, ਨਿੱਤ ਮੈਨੂੰ ਯਾਦ ਤੇਰੀ ਆਵੇ ਨੀ। ਤੂੰ ਵੀ ਰੋਂਦੀ ਹੋਣੀ ਨਿੱਤ ਫੋਨ ਕੱਟ ਕੇ, ਕਾਲਜੇ ਨੂੰ ਇਹੀ ਰੋਗ ਖਾਵੇ ਨੀ। ਰੱਖ ਤੂੰ ਭਰੋਸਾ ਉਸ ਬਾਜਾਂ ਵਾਲੇ ਤੇ, ਜੋ ਲਈ ਫਿਰੇ ਲਾਲ ਤੇਰੇ ਹੱਸਦੇ। ਤਗੜਾ ਰੱਖੀਦਾ ਦਿਲ ਬੇਬੇ ਨੀ, ਜਦੋਂ ਪੁੱਤ ਪਰਦੇਸ ਹੁੰਦੇ ਵਸਦੇ। ਤਗੜਾ ਰੱਖੀਦਾ ਦਿਲ ਬੇਬੇ ਨੀ, ਜਦੋਂ ਪੁੱਤ ਪਰਦੇਸ ਹੁੰਦੇ ਵਸਦੇ।